ਸਾਹਿਬ, ਸੁਖਜਿੰਦਰ ਜੀ।
ਉਹ
ਇੱਕ ਨਾ ਚਲੋ ਸੁਖਜਿੰਦਰ ਦੇ ਆਉਂਦੇ ਆਉਂਦੇ ਇੱਕ ਮੈਂ ਛੋਟੀ ਜਿਹੀ ਬੇਨਤੀ ਕਰਦਾ ਸਾਰਿਆਂ ਨੂੰ, ਗੁਰੂ ਘਰ ਦੇ ਵਿੱਚ ਨਾ ਕੱਲੀਆਂ ਦਰੀਆਂ ਹੀ ਵਿਛਾ ਲਿਆ ਕਰੋ ਜੀ, ਆਹ ਨਾ ਰੱਖਿਆ ਕਰੋ। ਬੜਾ ਮੈਨੂੰ ਔਖਾ ਜਿਹਾ ਲੱਗਦਾ ਹੈ ਤੇ ਬਹਿਣਾ, ਤੁਸੀਂ ਥੱਲੇ ਬੈਠੇ ਹੋ, ਤੇ ਦਰੀ ਵਿਛੀ ਹੋਵੇ ਤਾਂ ਜ਼ਿਆਦਾ ਵਧੀਆ ਲੱਗਦਾ। ਦੇਖੋ ਹੈ ਇਹ ਇੱਥੇ ਯਾਰ, ਆਹ ਸੋਫਾ ਚੱਕ ਲਿਓ। ਇਹ ਫਿਰ ਥੋੜੀ ਹੋ ਜੂਗੀ।
ਬਸ।
ਉਹ ਬੇਟਾ ਭੇਜੋ ਸੁਖਜਿੰਦਰ ਨੂੰ ਰਾਜੇ, ਆਪਾਂ ਪਹਿਲੇ ਲੇਟ ਆ। ਆਇਓ ਕਾਕਾ ਜੀ।
ਹਾਂ, ਬੰਦਾ ਵਧੀਆ ਹੈ। ਹਾਂ, ਬੰਦਾ ਬਹੁਤ ਵਧੀਆ। ਠੀਕ ਹੈ ਪੁੱਤ।
ਬਹੁਤ ਹੀ ਸਤਿਕਾਰਯੋਗ ਗੁਰੂ ਘਰ ਦੇ ਇਸ ਪਵਿੱਤਰ ਸਥਾਨ ਤੇ ਪਿੰਡ ਕੋਟਲੀ ਦੇ ਸਾਰੇ ਹੀ ਨਗਰ ਨਿਵਾਸੀ, ਆਮ ਆਦਮੀ ਪਾਰਟੀ ਦੀ ਰੀੜ੍ਹ ਦੀ ਹੱਡੀ, ਸਾਡੇ ਵਲੰਟੀਅਰ ਸਾਹਿਬਾਨ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਭਰਾ ਬਾਈ ਡਿੰਪੀ ਢਿੱਲੋ ਜੀ, ਔਰ ਜਿੰਨਾ ਵੀ ਤੁਸੀਂ ਨਵਾਂ ਪਰਿਵਾਰ ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਪਹਿਲਾਂ ਮੈਂ ਤੁਹਾਨੂੰ ਜੀ ਆਇਆਂ ਆਖਦਾ ਤੇ ਨਾਲ ਹੀ ਤੁਹਾਡੇ ਚਰਨਾਂ 'ਚ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅੱਜ ਇਸ ਦਰਸ਼ਨ ਮੇਲੇ ਦੌਰਾਨ, ਲੋਕ ਮੇਲੇ ਦੌਰਾਨ ਤੁਹਾਡੇ ਨਗਰ ਦੇ ਵਿੱਚ ਪਹੁੰਚੇ ਆ। ਔਰ ਮੈਨੂੰ ਜਦੋਂ ਕੱਲ ਬਾਈ ਡਿੰਪੀ ਜੀ ਦਾ ਫੋਨ ਆਇਆ ਕਿ ਕੋਟਲੀ ਜਾਣਾ, ਔਰ ਸਾਡੇ ਭਰਾ ਸਰਪੰਚ ਸਾਹਿਬ ਇਹਨਾਂ ਨੇ ਵਿਸ਼ੇਸ਼ ਤੌਰ ਤੇ ਕਿਹਾ ਵੀ ਬਾਈ ਤੁਸੀਂ ਸਾਡੇ ਪਿੰਡ ਜ਼ਰੂਰ ਆਉਣਾ ਹੈ, ਤਾਂ ਮੇਰੇ ਪ੍ਰੋਗਰਾਮ ਰੱਖੇ ਸੀ ਤਾਂ ਮੈਂ ਵਿੱਚੋਂ ਪ੍ਰੋਗਰਾਮਾਂ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਆਇਆ। ਮੈਂ ਲੇਟ ਵੀ ਹੋ ਗਿਆ, ਮੈਂ ਤੁਹਾਡੇ ਤੋਂ ਸਾਰਿਆਂ ਤੋਂ ਮਾਫੀ ਮੰਗਦਾ ਹਾਂ। ਰੁਝੇਵੇਂ ਚੱਲੀ ਜਾਂਦੇ ਆ, ਇਲੈਕਸ਼ਨ ਦਾ ਦੌਰ ਹੈ, ਕਿਉਂਕਿ ਆਹ ਜਿਹੜਾ ਟਾਈਮ ਹੁਣ ਆਪਣੇ ਤੇ ਆ ਗਿਆ, ਸਾਰੀਆਂ ਇਲੈਕਸ਼ਨਾਂ ਇਕੱਠੀਆਂ ਹੀ ਆ ਜਾਣੀਆਂ ਆਪਣੇ ਤੇ। ਮੈਂਬਰੀ ਸਰਪੰਚੀ ਆ ਜਾਣੀ ਹੈ, ਬਲਾਕ ਸੰਮਤੀ ਆ ਜਾਣੀ ਹੈ, ਜ਼ਿਲ੍ਹਾ ਪ੍ਰੀਸ਼ਦ ਆ ਜਾਣਾ, ਔਰ ਫਿਰ ਬਾਈ ਇਲੈਕਸ਼ਨ ਆਪਣਾ ਆ ਜਾਣਾ ਹੈ। ਔਰ ਆਪਾਂ ਆਮ ਆਦਮੀ ਪਾਰਟੀ ਦੇ ਸੱਚੇ ਸਿਪਾਹੀ ਆ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਕਿ ਪਾਕ ਸਾਫ ਜੇਲ੍ਹ ਦੇ ਵਿੱਚੋਂ ਜ਼ਮਾਨਤ ਦੇ ਉੱਪਰ ਆਏ, ਔਰ ਇਹ ਜ਼ਮਾਨਤ ਹੈ ਜਿਹੜੀ ਇਹ ਬੀਜੇਪੀ ਦੇ ਮੂੰਹ ਦੇ ਉੱਪਰ ਬੜੀ ਕਰਾਰੀ ਚਪੇੜ ਹੈ। ਜਿਹੜੇ ਬੰਦੇ ਨੂੰ ਦੋਸ਼ ਲਾ ਕੇ ਕਿ ਇਹ ਕਰਪਸ਼ਨ ਦੇ ਕੇਸ ਕਰਦਾ ਜੀ, ਇਹਨੇ ਦਾਰੂ ਦੇ ਵਿੱਚ ਘਪਲਾ ਕੀਤਾ ਜੀ, ਇਹਨੇ ਉਹ ਕੀਤਾ ਜੀ, ਔਰ ਸਾਰੀਆਂ ਏਜੰਸੀਆਂ, ਸਰਕਾਰੀ ਏਜੰਸੀਆਂ ਜਿਹੜੀਆਂ ਜਾਂਚ ਕਰਦੀਆਂ ਉਹ ਸਾਰੀਆਂ ਸੈਂਟਰ ਦੀਆਂ, ਔਰ ਸੈਂਟਰ ਦੀਆਂ ਏਜੰਸੀਆਂ ਦੇ ਵਿੱਚੋਂ ਜਦੋਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਇਆ ਤੇ ਮਾਣਯੋਗ ਅਦਾਲਤ ਨੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਚੋਂ ਪਾਕ ਸਾਫ਼ ਰਿਹਾ ਕੀਤਾ, ਔਰ ਉਹਨਾਂ ਨੇ ਆਉਣ ਸਾਰ ਬਹੁਤ ਵੱਡਾ ਤਹੱਈਆ ਕੀਤਾ, ਬਹੁਤ ਵੱਡਾ ਫੈਸਲਾ ਕੀਤਾ। ਇੱਥੇ ਕੋਈ ਚੌਂਕੀਦਾਰ ਹੋਵੇ, ਉਹ ਚੌਂਕੀਦਾਰ ਦੀ ਕੁਰਸੀ ਨਹੀਂ ਛੱਡਦਾ। ਕੋਈ ਮੈਂਬਰ ਹੋਵੇ, ਕੋਈ ਸਰਪੰਚ ਹੋਵੇ, ਉਹ ਕਹਿੰਦਾ ਜੀ ਇਹ ਤਾਂ ਮੇਰੀ ਜਗੀਰ ਆ, ਮੈਂ ਹੀ ਰੱਖਣੀ ਹੈ।
ਪਰ ਇੱਕ ਕੱਲਾ ਇੱਕੋ ਇੱਕ ਇਤਿਹਾਸ ਹੈ ਪੰਜਾਬ ਦੇਸ਼ ਦੇ ਵਿੱਚ ਕਿ ਇੱਕੋ ਇੱਕ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਵੀ ਜੇ ਮੈਂ ਪਾਕ ਸਾਫ ਹੈ ਤਾਂ ਮੈਂ ਲੋਕਾਂ ਦੀ ਕਚਹਿਰੀ 'ਚ ਜਾਊਂਗਾ। ਜੇ ਲੋਕਾਂ ਨੇ ਕਿਹਾ ਵੀ ਤੂੰ ਪਾਕ ਸਾਫ ਹੈ, ਤੂੰ ਇਮਾਨਦਾਰ ਹੈ, ਤਾਂ ਅਸੀਂ ਤੈਨੂੰ ਵੋਟ, ਮੈਨੂੰ ਵੋਟ ਪਾ ਕੇ ਦੂਰੀ ਵਾਰ ਮੁੱਖ ਮੰਤਰੀ ਬਣਾ ਦੇਣਗੇ, ਨਹੀਂ ਮੈਂ ਇਸ ਕੁਰਸੀ ਨੂੰ ਲੱਤ ਮਾਰਦਾ। ਇਹ ਪਹਿਲਾ ਮੁੱਖ ਮੰਤਰੀ ਹੈ। ਇੱਥੇ ਕੋਈ ਛੱਡਦਾ ਕੁਰਸੀਆਂ? ਕੋਈ ਛੱਡਦਾ ਜਗੀਰਦਾਰੀਆਂ? ਜਦੋਂ ਰਾਜਾ ਹੋਵੇ ਤੇ ਉਹਦੇ ਮੁਖ ਚੋਂ ਬੋਲਿਆ ਹਰ ਲਫ਼ਜ਼ ਕਾਨੂੰਨ ਬਣ ਜੇ, ਤੇ ਅਜਿਹੀ ਕੁਰਸੀ ਨੂੰ ਕੋਈ ਲੱਤ ਮਾਰਦਾ ਹੈ? ਇਹ ਪਹਿਲਾ ਮੁੱਖ ਮੰਤਰੀ ਹੈ ਇਤਿਹਾਸ ਦੇ ਵਿੱਚ ਜਿਹਨੇ ਦੋ ਵਾਰ ਮੁੱਖ ਮੰਤਰੀ ਦੀ ਕੁਰਸੀ ਛੱਡੀ। ਪਹਿਲੀ ਵਾਰ ਜਦੋਂ ਕਾਂਗਰਸ ਦੇ ਨਾਲ ਅਲਾਇੰਸ ਕਰਕੇ ਸਰਕਾਰ ਬਣਾਈ ਤੇ ਜਦੋਂ ਉਹਨਾਂ ਨੇ ਸਰਕਾਰ ਚੱਲਣ ਦੀ ਵੀ ਸਾਡੇ ਮੁਤਾਬਕ ਸਰਕਾਰ ਚੱਲਣ, ਕਿਉਂਕਿ ਆਪਣੇ ਵਿਧਾਇਕ ਘੱਟ ਸੀ, ਤਾਂ ਉਸ ਸਮੇਂ ਬਹੁਤ ਸਿਆਸਤਦਾਨ ਜਿਹੜੇ ਬੰਦੇ ਅਜਿਹੇ ਸੀ ਜਿਹੜੇ ਕਹਿੰਦੇ ਕਿ ਐਡੀ ਵੱਡੀ ਕੁਰਸੀ ਛੱਡਤੀ, ਇਹਨੂੰ ਰਾਜਨੀਤੀ ਨਹੀਂ ਆਉਂਦੀ। ਔਰ ਮੈਂ ਇੱਕ ਗੱਲ ਇੱਥੇ ਸਾਫ਼ ਦੱਸ ਦਿਆਂ ਕਿ ਅਸੀਂ ਰਾਜਨੀਤੀ ਕਰਨੀ ਹੈ, ਰਾਜਨੀਤੀ ਬਦਲਣ ਆਏ ਜਿਹੜੇ ਆਮ ਆਦਮੀ ਪਾਰਟੀ ਵਾਲੇ ਸੱਤਾ ਤਬਦੀਲੀ ਕਰਨ ਵਾਸਤੇ ਆਏ ਹੈ ਔਰ ਇਹ ਰਾਜਨੀਤੀ ਬਦਲ ਕੇ ਵਿਖਾਈ ਹੈ ਪੂਰੇ ਦੇਸ਼ ਦੇ ਅੰਦਰ। ਬਦਲੀ ਕਿਵੇਂ ਹੈ? ਹੁਣ ਕਿਸੇ ਵੀ ਪਾਰਟੀ ਦਾ ਮੈਨੀਫੈਸਟੋ ਚੱਕ ਲਓ, ਅਸੀਂ ਆਮ ਆਦਮੀ ਪਾਰਟੀ ਦਾ ਮੈਨੀਫੈਸਟੋ ਸੀ ਜਦੋਂ ਅਸੀਂ ਪਹਿਲੀ ਵਾਰ ਸਰਕਾਰ ਬਣਾਈ ਕਿ ਸਾਰੇ ਸਰਕਾਰੀ ਸਕੂਲਾਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਵਧੀਆ ਸਿੱਖਿਆ ਦੇਵਾਂਗੇ, ਔਰ ਦਿੱਲੀ 'ਚ ਦੇ ਕੇ ਦਿਖਾਈ ਹੈ। ਪ੍ਰਾਈਵੇਟ ਹਸਪੀਟਲ ਨਾਲੋਂ ਵਧੀਆ ਇਲਾਜ ਸਰਕਾਰੀ ਹਸਪਤਾਲਾਂ 'ਚ ਕਰਾਂਗੇ, ਔਰ ਦਿੱਲੀ ਦੇ ਵਿੱਚ ਦੂਜੀਆਂ ਸਟੇਟਾਂ ਦੇ ਬੰਦੇ ਵੀ ਇਲਾਜ ਫ੍ਰੀ ਕਰਾ ਕੇ ਜਾਂਦੇ ਆ। ਔਰ ਹੁਣ ਦਾ ਚੇਂਜ ਕਰਦਾ ਕਿਵੇਂ ਹੈ ਕਿ ਹੁਣ ਦੇਖ ਲਓ, ਜਿਹੜੀ ਵੀ ਪਾਰਟੀ ਆਉਂਦੀ ਹੈ, ਐਜੂਕੇਸ਼ਨ ਤੇ ਹੈਲਥ ਉਹਦੀ ਟੌਪ ਤੇ ਹੁੰਦਾ ਵੀ ਅਸੀਂ ਆਹ ਕੰਮ ਕਰਾਂਗੇ। ਐਤੋਂ ਪਹਿਲਾਂ ਕਿਸੇ ਨੇ ਸੋਚਿਆ ਸੀ ਸਰਕਾਰੀ ਹਸਪਤਾਲਾਂ ਬਾਰੇ? ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਤੁਸੀਂ ਬਣਾਈ, 92 ਵਿਧਾਇਕ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਝੋਲੀ ਪਾਏ ਔਰ ਐਡੀ ਇਮਾਨਦਾਰ ਸਰਕਾਰ ਤੁਸੀਂ ਬਣਾਈ ਕਿ ਸਭ ਤੋਂ ਪਹਿਲਾਂ ਐਜੂਕੇਸ਼ਨ ਦਾ ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਪਹਿਲਾਂ ਜਾਂਦੇ ਸੀ ਮੁਸ਼ਕ ਮਾਰਦਾ ਸੀ ਬਾਥਰੂਮਾਂ ਦੇ ਵਿੱਚੋਂ, ਦਵਾਈਆਂ ਦਾ ਮੁਸ਼ਕ ਮਾਰਦਾ ਹਸਪਤਾਲਾਂ ਦੇ ਵਿੱਚੋਂ। ਹੁਣ ਜਾਂਦੇ ਸਾਫ਼ ਸਫਾਈ ਦਾ ਪ੍ਰਬੰਧ ਹੁੰਦਾ ਕਿ ਨਹੀਂ ਹੁੰਦਾ? ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਦੀ ਦੇਣ ਹੈ। ਔਰ ਇਹ ਸੱਤਾ ਤਬਦੀਲੀ ਹੈ, ਲੋਕਾਂ ਦੇ ਜਿਹੜੇ ਮਾਈਂਡ ਸੈਟਅਪ ਕੀਤੇ ਹੈ ਕਿ ਸਾਨੂੰ ਆਹ ਮੁੱਢਲੀਆਂ ਸਹੂਲਤਾਂ ਦੀ ਲੋੜ ਹੈ, ਉਹ ਅਸੀਂ ਲੋਕਾਂ ਨੂੰ ਦਿੱਤੀਆਂ।
ਔਰ ਸਾਡੀ ਸਰਕਾਰ ਦਾ ਮੈਨੂੰ ਇੰਨਾ ਮਾਣ ਹੈ, ਇਹ ਮੈਂ ਹਿੱਕ ਚੌੜੀ ਕਰਕੇ ਕਹਿ ਸਕਦਾ ਕਿ ਜੇ ਕੋਈ ਹੋਰ ਸਰਕਾਰ ਹੁੰਦੀ ਤੇ ਜਾਂਦੀ ਜਾਂਦੀ 6 ਮਹੀਨੇ ਪੋਸਟਾਂ ਕੱਢਦੀ ਹੈ, ਪੈਸੇ ਇਕੱਠੇ ਕਰਕੇ ਫਾਰਮ ਭਰਾ ਕੇ ਰੱਖ ਲੈਂਦੀ ਵੀ ਆਉਂਦੀ ਸਰਕਾਰ ਆਊ ਤਾਂ ਉਹ ਆਪੇ ਕਰੂ, ਜੇ ਨਾ ਕਰੂ ਤਾਂ ਬਾਹਰ ਜਾਊਗੀ ਫਿਰ ਸੱਤਾ ਤੋਂ। ਤੇ ਪਹਿਲੀ ਸਰਕਾਰ ਹੋਈ ਜਿਹਨੇ ਪਹਿਲੀ ਕੈਬਨਿਟ ਦੇ ਵਿੱਚ ਨੌਕਰੀਆਂ, ਸਰਕਾਰੀ ਨੌਕਰੀਆਂ ਫੇਰ ਕੱਢੀਆਂ ਔਰ ਪਹਿਲੀ ਕੈਬਨਿਟ 'ਚ ਪਹਿਲੀ ਮੀਟਿੰਗ ਦੇ ਵਿੱਚ ਅਸੀਂ ਸਰਕਾਰੀ ਨੌਕਰੀਆਂ ਦਿੱਤੀਆਂ। ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਜਿਹੜਾ ਪਹਿਲੀ ਗਰੰਟੀ ਦਿੱਤੀ ਸੀ ਬਿਜਲੀ ਦੀ 600 ਯੂਨਿਟ ਮਾਫੀ ਦੀ, ਤਾਂ ਪਹਿਲੀ ਕੈਬਨਿਟ ਦੇ 600 ਯੂਨਿਟ ਮਾਫ ਵੀ ਕਰਕੇ ਵਿਖਾਈ। ਇਹ ਪਹਿਲੀ ਸਰਕਾਰ ਹੋਈ ਹੈ। ਨਹੀਂ ਤਾਂ ਇਹ ਸਰਕਾਰਾਂ ਆਪਾਂ ਬਣਾਉਂਦੇ ਰਹੇ ਹਾਂ। ਪਹਿਲਾਂ ਕਦੇ ਅਕਾਲੀ ਆ ਜਾਂਦੇ, ਕਦੇ ਕਾਂਗਰਸੀ ਆ ਜਾਂਦੇ, ਅਕਾਲੀ ਆ ਜਾਂਦੇ, ਕਦੇ ਕਾਂਗਰਸੀ ਆ ਜਾਂਦੇ ਸੀਗੇ। ਔਰ ਜੇ ਐਡੇ ਐਡੇ ਵੱਡੇ ਫੈਸਲੇ ਲੋਕ ਹਿੱਤ ਦੇ ਵਿੱਚ ਕੀਤੇ ਤੇ ਉਹ ਮਾਨਯੋਗ ਮਾਨ ਸਰਕਾਰ ਨੇ ਕੀਤੇ, ਤੁਹਾਡੀ ਆਪਣੀ ਸਰਕਾਰ ਨੇ ਕੀਤੇ ਆ। ਇਸ ਕਰਕੇ ਜਿੰਨੇ ਵੀ ਵਾਅਦੇ ਕੀਤੇ ਮਾਨ ਸਰਕਾਰ ਨੇ, ਜਿੰਨੀਆਂ ਗਰੰਟੀਆਂ ਦਿੱਤੀਆਂ ਮਾਨਯੋਗ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ, ਉਹ ਸਾਰੀਆਂ ਗਰੰਟੀਆਂ ਪੂਰੀਆਂ ਹੋਣਗੀਆਂ। ਕਿਉਂਕਿ ਹੁਣ ਤੁਸੀਂ ਘਰਾਂ ਦੇ ਵਿੱਚ ਡੋਰ ਟੂ ਡੋਰ ਜਾਣਾ, ਵੋਟਾਂ ਮੰਗਣ ਜਾਣਾ ਹੈ, ਤਾਂ ਤੁਹਾਨੂੰ ਬਥੇਰੇ ਲੋਕ ਕਹਿਣਗੇ ਕਿ ਯਾਰ ਆਹ ਗਰੰਟੀ ਕਦੋਂ ਆਊਗੀ, ਆਹ ਗਰੰਟੀ ਕਦੋਂ ਆਊਗੀ। ਇੱਕ ਅੱਧੀ ਗਰੰਟੀ ਜਿਹੜੀ ਰਹਿ ਗਈ ਹੈ ਉਹ ਤੁਹਾਨੂੰ ਮੈਂ ਦੱਸ ਦਿੰਦਾ, ਬਹੁਤ ਜਲਦੀ ਉਹ ਗਰੰਟੀ ਹੈ ਜਿਹੜੀ ਉਹ ਵੀ ਆਉਣ ਵਾਲੀ ਹੈ, ਜਿਹੜੀ 1000 ਰੁਪਇਆ ਗਰੰਟੀ ਆਪਾਂ ਜਿਹੜੀ ਭੈਣਾਂ ਨੂੰ ਕਿਹਾ, ਤੁਸੀਂ ਇਹ ਗੱਲ ਮਾਨ ਸਾਹਿਬ ਤੇ ਭਰੋਸੇ ਨਾਲ ਕਹਿ ਦਿਆ ਜੇ ਵੀ ਇਹ ਗਰੰਟੀ ਅਸੀਂ ਜਲਦੀ ਤੋਂ ਜਲਦੀ ਪੂਰੀ ਕਰਾਂਗੇ। ਹੋਰ ਗਰੰਟੀ ਦੱਸੋ, ਇੱਕ ਵੀ ਗਰੰਟੀ ਪੈਂਡਿੰਗ ਹੋਵੇ। ਇਹ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਦਿਨ ਤੋਂ ਗਰੰਟੀਆਂ ਪੂਰੀਆਂ ਕਰਨ ਲੱਗੇ ਆ। ਨਹੀਂ ਤਾਂ ਆਮ ਤੌਰ ਤੇ ਕਿਹਦਾ ਮੈਨੀਫੈਸਟੋ ਦਿੰਦੇ ਆ ਤੇ ਉਹ ਕਹਿੰਦੇ ਸਾਡੀ ਸਰਕਾਰ 5 ਸਾਲਾਂ ਵਾਸਤੇ ਬਣੀ ਹੈ, ਤੇ ਮਗਰਲੇ 6 ਮਹੀਨੇ ਆ ਕੇ ਆਪਦੇ ਜਿਹੜੇ ਵਾਅਦੇ ਹੁੰਦੇ ਵਿੱਚੋਂ ਅੱਧ ਪਚੱਧ ਪੂਰੇ ਕਰ ਦਿੰਦੇ ਆ, ਅਸੀਂ ਉਹਦੇ 'ਚ ਖੁਸ਼ ਹੋ ਜਾਂਦੇ ਆ। ਇਸ ਕਰਕੇ ਤੁਹਾਡੇ ਚਰਨਾਂ 'ਚ ਬੇਨਤੀ ਲੈ ਕੇ ਆਏ ਆ, ਕਿਉਂਕਿ ਮੇਰੇ ਨਾਲ ਵੀ ਮੇਰੇ ਭਰਾ, ਕਿਉਂਕਿ ਅਸੀਂ ਬਹੁਤ 2013-14 ਤੋਂ ਇਕੱਠਿਆਂ ਨੇ ਕੰਮ ਕੀਤਾ। ਕਈ ਮੇਰੇ ਭਰਾ ਹੁਣ ਜਦੋਂ ਬਾਈ ਡਿੰਪੀ ਨੇ ਆਵਾਜ਼ ਮਾਰੀ ਤਾਂ ਉਦੋਂ ਮੈਨੂੰ ਲਾਂਭੇ ਦੇ ਰਹੇ ਸੀ ਵੀ ਆਹ ਲਾਂਭੇ ਆ, ਤਾਂ ਮੈਂ ਉਹਨਾਂ ਨੂੰ ਆਪਦੇ ਵੱਲੋਂ ਵਿਸ਼ਵਾਸ ਦਿਵਾਉਣਾ ਹੈ। ਆ ਮੈਂ ਗੁਰੂ ਘਰੇ ਖੜ ਕੇ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਵੀ ਜਿਵੇਂ ਤੁਹਾਡੇ ਨਾਲ ਪਹਿਲਾਂ ਵਰਤਦਾ ਸੀਗਾ, ਜੇ ਉਸੇ ਤਰ੍ਹਾਂ ਨਾ ਵਰਤਿਆ ਤਾਂ ਤੁਸੀਂ ਕਹਿੰਦੇ ਯਾਰ ਦਰ ਫਿੱਟੇ ਮੂੰਹ ਕਿਸੇ ਇਹੋ ਜਿਹੇ ਬੰਦੇ ਨਾਲ ਵਾਹ ਪਿਆ ਸੀ। ਕਿਉਂਕਿ ਆਪਾਂ ਰਾਜਨੀਤਿਕ ਬੰਦੇ ਨਹੀਂ, ਆਪਾਂ ਜਜ਼ਬਾਤੀ ਬੰਦੇ ਆ ਔਰ ਜਜ਼ਬਾਤਾਂ ਦੇ ਨਾਲ ਹੀ ਜੁੜੇ ਇੱਕ ਦੂਜੇ ਦੇ ਨਾਲ। ਜਦੋਂ ਆਪਾਂ 2013-14 ਦੇ ਵਿੱਚ ਆਮ ਆਦਮੀ ਪਾਰਟੀ ਦਾ ਪ੍ਰਚਾਰ ਸ਼ੁਰੂ ਕੀਤਾ ਸੀ ਪੰਜਾਬ ਦੇ ਵਿੱਚ, ਤਾਂ ਉਦੋਂ ਕਿਸੇ ਨੂੰ ਇਹ ਨਹੀਂ ਸੀਗਾ ਵੀ ਇੱਥੇ ਕਦੇ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਬਣ ਜੂਗੀ। ਕਿਸੇ ਨੇ ਇਹ ਨਹੀਂ ਸੋਚਿਆ ਹੋਣਾ ਵੀ ਕਦੇ ਆਮ ਆਦਮੀ ਪਾਰਟੀ ਦਾ ਮੈਂਬਰ ਵੀ ਬਣ ਜੂਗਾ ਇੱਥੇ ਪੰਜਾਬ ਦੇ ਵਿੱਚ, ਕਿਉਂਕਿ ਦੂਜੇ ਪਾਸੇ ਬਹੁਤ ਵੱਡੇ ਤਰਨਾਟ ਪਾਰਟੀਆਂ ਸੀ ਔਰ ਉਹਨਾਂ ਤਰਨਾਟ ਪਾਰਟੀਆਂ ਨੇ ਲੱਗਦਾ ਸੀ ਆਮ ਬੰਦੇ ਨੂੰ ਕਦੇ ਮੂਹਰੇ ਨਹੀਂ ਆਉਣ ਦੇਣਾ। ਪਰ ਤੁਹਾਡੇ ਏਕੇ ਨੇ ਪੰਜਾਬ ਦੀ ਸੂਝਵਾਨ ਨੌਜਵਾਨ ਪੀੜ੍ਹੀ ਨੇ ਅੱਗੇ ਲਾ ਕੇ, ਆਪਦੀਆਂ ਮਾਵਾਂ ਨੂੰ ਨਾਲ ਲੈ ਕੇ, ਆਪਦੇ ਭਰਾਵਾਂ ਨੂੰ ਨਾਲ ਲੈ ਕੇ, ਬਜ਼ੁਰਗਾਂ ਨੂੰ ਨਾਲ ਲੈ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਇੱਕ ਵੱਡੀ ਬਹੁਮਤ ਦੇ ਨਾਲ ਮਾਨ ਸਰਕਾਰ ਬਣਾਈ ਔਰ ਤੁਹਾਡੀਆਂ ਹਰੇਕ ਜਿਹੜੀਆਂ ਖੁਆਇਸ਼ਾਂ, ਜਿਹੜੀਆਂ ਮੰਗਾਂ, ਉਹਨਾਂ ਦੇ ਉੱਪਰ ਪੂਰਾ ਖਰਾ ਉਤਰ ਰਹੀ ਹੈ। ਇਸ ਕਰਕੇ ਤੁਸੀਂ ਅੱਜ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਾਈ ਡਿੰਪੀ ਜੀ ਆਏ ਆ, ਪਰਿਵਾਰ 'ਚ ਵਾਧਾ ਹੋਇਆ ਹੈ, ਤਾਂ ਜਿਵੇਂ ਬਾਹਾਂ ਖਿਲਾਰ ਕੇ ਸਵਾਗਤ ਕਰਨਾ ਚਾਹੀਦਾ ਹਰੇਕ ਬੰਦੇ। ਜਦੋਂ ਕੋਈ ਬੰਦਾ ਆਉਂਦਾ ਪਾਰਟੀ ਦੇ ਵਿੱਚ ਤਾਂ ਪਾਰਟੀ ਦਾ ਵਿਸਤਾਰ ਹੁੰਦਾ, ਬਾਹਾਂ ਖਿਲਾਰ ਕੇ ਸਵਾਗਤ ਕਰਨਾ ਚਾਹੀਦਾ ਆਪਾਂ ਨੂੰ ਪਿੰਡਾਂ ਦੇ ਵਿੱਚ ਵੀ। ਔਰ ਜਿਵੇਂ ਆਪਾਂ ਹਲਕੇ ਦੇ ਵਿੱਚ ਸਾਰਿਆਂ ਦਾ ਸਵਾਗਤ ਕੀਤਾ, ਜਿੰਨੇ ਵੀ ਇੱਥੋਂ ਤੁਸੀਂ ਵਰਕਰ ਸਾਹਿਬਾਨ ਨਾਲ ਆਏ ਹੋ, ਢਿੱਲੋਂ ਸਾਹਿਬ ਨੇ ਤੁਹਾਡਾ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਪਰਿਵਾਰ ਵੱਲੋਂ ਸਵਾਗਤ ਕਰਦੇ ਆ। ਔਰ ਜਿੰਨੇ ਵੀ ਆਪਾਂ ਇੱਕ ਪਰਿਵਾਰ ਦੇ ਤੌਰ ਤੇ, ਇੱਕ ਭਰੱਪੇ ਦੇ ਤੌਰ ਤੇ ਜਿਵੇਂ ਪਹਿਲਾਂ ਵਿਚਰਦੇ ਸੀ, ਉਸੇ ਤਰ੍ਹਾਂ ਹੀ ਹੁਣ ਵਿਚਰਦੇ ਰਵਾਂਗੇ। ਤੁਹਾਨੂੰ ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਾ ਢਿੱਲੋਂ ਸਾਹਿਬ ਨੂੰ ਤੁਹਾਡੇ ਨਾਲ ਵਿਚਾਰਾਂ ਦੀ ਸਾਂਝ ਪਾਉਣ।
ਗੁਰੂ ਘਰ ਦੇ ਵਿੱਚ ਬਿਰਾਜਮਾਨ ਮੇਰੇ ਨਾਲ ਬੈਠੇ ਸਰਦਾਰ ਸੁਖਜਿੰਦਰ ਸਿੰਘ ਜੀ ਕੌਣੀ ਸਾਹਿਬ, Chairman Planning Board District Muktsar, ਨਗਰ ਕੋਟਲੀ ਦੇ ਅੱਜ ਜਿਹੜੇ ਸਾਰਿਆਂ ਦੇ ਦਰਸ਼ਨ ਹੋਏ ਆ, ਆਮ ਆਦਮੀ ਪਾਰਟੀ ਦੇ ਵੀ ਵਰਕਰ ਸਾਹਿਬਾਨ ਨੇ ਤੇ ਪੁਰਾਣੇ ਅਕਾਲੀ ਦਲ ਦੇ ਵੀ ਸਾਰੇ ਵਰਕਰ ਸਾਹਿਬਾਨ ਨੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਨ ਮਕਸਦ ਆਪ ਜੀ ਦੇ ਨਗਰ ਆਉਣ ਦਾ ਇੱਕੋ ਹੀ ਸੀ ਕਿ ਇੱਕ ਵਾਰੀ ਆਪਾਂ ਸਾਰੇ ਜਣੇ ਮਿਲ ਕੇ ਇਕੱਠੇ ਬੈਠ ਕੇ ਇੱਕ ਮੀਟਿੰਗ ਕਰ ਲਈਏ, ਜਿਹੜੀਆਂ ਕੋਈ ਆਪਣੀਆਂ ਥੋੜ੍ਹੀਆਂ ਬਹੁਤੀਆਂ ਕੋਈ ਮਨਾਂ ਦੇ ਵਿੱਚ ਕੋਈ ਗਿਲੇ ਸ਼ਿਕਵੇ ਆ, ਕੋਈ ਮਨ ਮੁਟਾਵ ਆ, ਉਹ ਆਪਾਂ ਦੂਰ ਕਰ ਸਕੀਏ। ਕਈ ਵਾਰੀ ਮਿਲਣ ਤੋਂ ਇੱਕ ਦੂਜੇ ਦੇ ਪ੍ਰਤੀ ਇੱਕ ਐਸੀ ਇਮੇਜ ਬਣ ਜਾਂਦੀ ਹੈ ਜਿਹੜੀ ਆਪਾਂ ਨੂੰ ਐਂ ਲੱਗਦਾ ਵੀ ਯਾਰ ਇਹ ਪਤਾ ਨਹੀਂ ਸਾਡੇ ਮੁਤਾਬਕ ਚੱਲੂ ਨਾ ਚੱਲੂ, ਕਿਤੇ ਅਕਾਲੀ ਦਲ ਦੇ ਪੁਰਾਣੇ ਬੰਦੇ ਸਾਡੇ ਨਾਲ ਉੱਤੋਂ ਦੀ ਨਾ ਪੈ ਜਾਣ, ਅਕਾਲੀ ਦਲ ਨੂੰ ਐਂ ਲੱਗਦਾ ਵੀ ਯਾਰ ਸਾਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਥੱਲੇ ਲਾਤਾ। ਇਹ ਬੜੀਆਂ ਮਨਾਂ ਦੇ ਵਿੱਚ ਦੁਵਿਧਾਵਾਂ ਪੈਦਾ ਹੋ ਜਾਂਦੀਆਂ ਸੀ। ਸੋ ਇਸ ਕਰਕੇ ਇਹ ਮੀਟਿੰਗ ਰੱਖਣੀ ਬੜੀ ਜ਼ਰੂਰੀ ਸੀ। ਮੈਂ ਕੌਣੀ ਸਾਹਿਬ ਨੂੰ ਕੱਲ੍ਹ ਟੈਲੀਫੋਨ ਕਰਕੇ ਕਿਹਾ ਵੀ ਤੁਸੀਂ ਵੀ ਆਇਓ ਤੇ ਮੈਂ ਵੀ ਆਊਂਗਾ, ਵੀ ਆਪਾਂ ਇੱਕ ਸਾਰੇ ਰਲ ਕੇ ਇੱਕ ਮੀਟਿੰਗ ਕਰ ਲਈਏ। ਅੱਜ ਇਸ ਮੀਟਿੰਗ ਦਾ ਸਿਰਫ ਇਹੀ ਮਕਸਦ ਆ ਕਿ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਮੈਂ ਦੇਖੋ ਕੋਈ ਅੱਜ ਦਾ ਤਾਂ ਇਸ ਪਿੰਡ ਆਇਆ ਨਹੀਂ, ਜਾਂ ਮੈਨੂੰ ਕੋਈ ਸਾਲ 2 ਸਾਲ ਆਉਂਦੇ ਨੂੰ ਹੋਏ ਹੋਣ।
1995 ਤੋਂ ਮੈਂ ਆਪਣੇ ਨਗਰ ਦੇ ਵਿੱਚ ਆਉਂਦਾ ਰਿਹਾ, ਤਕਰੀਬਨ ਸਾਰਿਆਂ ਨੂੰ ਹੀ ਮੈਂ ਜਾਣਦਾ, ਚਾਹੇ ਅੱਜ ਉਹ ਆਮ ਆਦਮੀ ਪਾਰਟੀ 'ਚ ਚਲੇ ਗਏ, ਚਾਹੇ ਅਕਾਲੀ ਦਲ ਦੇ ਵਿੱਚ ਸੀ, ਸਾਰਿਆਂ ਨਾਲ ਹੀ ਆਪਣਾ ਮੇਲ ਮਿਲਾਪ ਸੀ, ਸਾਰਿਆਂ ਨਾਲ ਹੀ ਆਪਾਂ ਇੱਕ ਦੂਜੇ ਨਾਲ ਮਿਲਦੇ ਵਰਤਦੇ ਸੀ। ਸੋ ਇਹ ਦਰਾਰ ਅੱਜ ਤੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹਨੂੰ ਬਿਲਕੁਲ ਖਤਮ ਕਰ ਦਿਓ। ਜੋ ਵੀ ਤੁਹਾਡੇ ਕੰਮਕਾਰ ਕਿਸੇ ਵੀ ਕਿਸਮ ਦੇ ਹੋਣਗੇ, ਪਹਿਲ ਦੇ ਆਧਾਰ ਤੇ ਹੋਣਗੇ। ਨਾ ਤੁਹਾਨੂੰ ਮੈਂ ਇਹ ਕਹਾਂ ਵੀ ਜੀ ਫਲਾਨੇ ਬੰਦੇ ਨੂੰ ਨਾਲ ਲੈ ਕੇ ਆਓ ਤਾਂ ਹੋਣਗੇ। ਜੇ ਤੁਸੀਂ ਆ ਸਕਦੇ ਹੋ ਤਾਂ ਜੀ ਆਇਆਂ ਨੂੰ, ਸਾਰਿਆਂ ਨੂੰ ਜੀ ਆਇਆਂ ਨੂੰ, ਕਿਉਂਕਿ ਤੁਸੀਂ ਸਾਰੇ ਮੇਰੇ ਕੋਲੇ ਆਉਣੇ ਹੀ ਹੋ। ਔਰ ਖਾਸ ਕਰਕੇ ਮੈਂ ਆਮ ਆਦਮੀ ਪਾਰਟੀ ਵਾਲਿਆਂ ਨੂੰ ਇਹ ਗੱਲ ਬੇਨਤੀ ਕਰਦਾ ਕਿ ਤੁਹਾਨੂੰ ਕਿਸੇ ਨੂੰ ਨਾਲ ਲਿਆਉਣ ਦੀ ਨਹੀਂ ਲੋੜ। ਕੌਣੀ ਸਾਹਿਬ ਵੀ ਬੈਠੇ ਆ, ਜਿੰਨੇ ਕੁ ਜੋਗੇ ਹੈਗੇ ਆ ਇਹਨਾਂ ਤੋਂ ਕਰਾ ਲਓ। ਜੇ ਇਹਨਾਂ ਤੋਂ ਕੋਈ ਕੰਮ ਵੀਰ ਦਾ ਮੈਂ ਬੈਠਾ, ਅਸੀਂ ਦੋਨੇ ਜਣੇ ਰਲ ਕੇ ਜ਼ੋਰ ਲਾ ਲਾਂਗੇ। ਮੇਨ ਮਕਸਦ ਆਪਣਾ ਇਹ ਆ ਵੀ ਜਿਹੜਾ 2.5 ਸਾਲ ਪਿੱਛੇ ਬੀਤ ਗਿਆ, ਕੰਮ ਨਹੀਂ ਹੋਇਆ, ਇਹਨਾਂ 2.5 ਸਾਲਾਂ ਦੇ ਵਿੱਚ ਸਾਰੇ ਕੰਮ ਕਰਾਉਣੇ। ਜਿਵੇਂ ਆਪਣੀਆਂ ਗਲੀਆਂ ਨਾਲੀਆਂ ਬਹੁਤ ਪੈਂਡਿੰਗ ਪਈਆਂ, ਛੱਪੜਾਂ ਦੇ ਪੈਂਡਿੰਗ ਪਏ ਆ, ਖਾਲਾਂ ਦੇ ਕੰਮ ਬੜੇ ਪੈਂਡਿੰਗ ਪਏ ਆ, ਖਾਲਾਂ ਦੀਆਂ ਪਾਈਪਲਾਈਨਾਂ ਬੜੀਆਂ ਪੈਂਡਿੰਗ ਪਈਆਂ। ਇਹ ਸਾਰੇ ਕੰਮਕਾਰ ਬਜਾਏ ਕਿ ਆਪਾਂ ਇਹ ਛੋਟੀਆਂ-ਛੋਟੀਆਂ ਇੱਕ ਦੂਜੇ ਨਾਲ ਈਰਖਾਬਾਜੀ ਕਰਨ ਦੀ ਬਜਾਏ ਕੰਮਾਂ ਵੱਲ ਧਿਆਨ ਦਿਓ, ਲਿਸਟਾਂ ਚੈੱਕ ਕਰ ਲਓ। ਆਪਾਂ ਬਿਲਕੁਲ ਖੁੱਲ੍ਹੀ ਕਿਤਾਬ ਨੂੰ ਰੱਖਣੀ ਆ। ਜਿੱਥੇ ਕਿਤੇ ਤੁਹਾਨੂੰ ਐਂ ਲੱਗਦਾ ਵੀ ਮੇਰਾ ਨਾਂ ਉਸ ਲਿਸਟ 'ਚ ਨਹੀਂ ਪਿਆ, ਆ ਕੇ ਸਾਨੂੰ ਤੁਸੀਂ ਦੱਸੋ, ਆਪਾਂ ਨਾਲ ਦੀ ਨਾਲ ਪਾ ਕੇ ਦੁਬਾਰਾ ਉਹਦਾ ਐਸਟੀਮੇਟ ਲਵਾ ਲਾਂਗੇ। ਕਿਉਂਕਿ ਕੰਮਾਂ ਕਾਰਾਂ ਨੂੰ ਕਦੇ ਕੋਈ ਤੁਹਾਨੂੰ ਨਾ ਪਹਿਲਾਂ ਜਵਾਬ ਦਿੱਤਾ ਨਾ ਹੁਣ ਦੇ। ਸੋ ਮੇਲ ਮਿਲਾਪ ਇਹ ਆ। ਦੇਖੋ, ਇੱਕ ਗੱਲ ਮੈਂ ਬੜੀ ਕਲੀਅਰਲੀ ਦੱਸ ਦਿੰਦਾ, ਇਲੈਕਸ਼ਨ ਤਾਂ ਜਿੱਤਿਆ ਜਾਣਾ ਜੇ ਆਪਾਂ ਸਾਰੇ ਜਣੇ, ਇੱਕ ਬੰਦਾ ਵੀ ਥੋੜਾ ਜਿਹਾ ਪੈਰ ਪਿੱਛੇ ਖਿੱਚ ਜਾਂਦਾ, ਚਾਹੇ ਅਕਾਲੀ ਦਲ ਦੇ ਪੁਰਾਣੇ ਬੰਦੇ ਆ, ਚਾਹੇ ਆਮ ਆਦਮੀ ਪਾਰਟੀ ਵਾਲੇ ਆ, ਇਲੈਕਸ਼ਨ ਨਹੀਂ ਆਪਾਂ ਜਿੱਤ ਸਕਦੇ। ਇਲੈਕਸ਼ਨ ਇੱਕ 'ਚ ਬਰਕਤ ਆ, ਜੇ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਜ਼ੋਰ ਲਾਵਾਂਗੇ ਫੇਰ ਜਿੱਤ ਪਾਵਾਂਗੇ। ਸੋ ਇਸ ਕਰਕੇ ਮੇਰੀ ਤੁਹਾਡੇ ਚਰਨਾਂ 'ਚ ਇਹ ਬੇਨਤੀ ਆ ਜੀ, ਹੱਥ ਬੰਨ੍ਹ ਕੇ ਬੇਨਤੀ ਆ, ਸਾਡੇ ਨਾਲ ਲੜ ਲਓ, ਭਿੜ ਲਓ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਆਪਦੇ ਆ, ਕਿਉਂਕਿ ਗਲਤੀਆਂ ਵੀ ਇਨਸਾਨਾਂ ਤੋਂ ਹੀ ਹੁੰਦੀਆਂ। ਤੁਹਾਡੇ ਕੰਮ ਵੀ ਕਰਾਂਗੇ, ਤੁਹਾਡੀ ਝਿੜਕ ਵੀ ਸਹਾਂਗੇ, ਕਿਉਂਕਿ ਅਸੀਂ ਅੱਗੇ ਲੱਗੇ ਹੋਏ ਆ ਤੇ ਗਲਤੀਆਂ ਸਾਥੋਂ ਹੋਣਗੀਆਂ ਤੇ ਤੁਸੀਂ ਸਾਡੇ ਨਾਲ ਹੀ ਲੜਨਾ, ਲੜ ਲਿਓ, ਕੰਮ ਵੀ ਤੁਹਾਡੇ ਕਰਾਵਾਂਗੇ। ਪਰ ਮੇਰੀ ਇੱਕ ਬੇਨਤੀ ਆ ਕਿ ਆਪਣਾ ਇਹ ਸਾਰਾ ਅੱਜ ਇੱਕ ਪਰਿਵਾਰ ਖੜਾ, ਇਸ ਪਰਿਵਾਰ ਤੋਂ ਦੂਰ ਨਹੀਂ ਆਪਾਂ, ਪਰਿਵਾਰ ਦੇ ਵਿੱਚ ਰਹਿਣਾ, ਜਿਹੜੇ ਕੋਈ ਕਮੀ ਪੇਸ਼ੀ ਰਹਿ ਗਈ ਉਹ ਆਪਾਂ ਦੂਰ। ਪਰਮਾਤਮਾ ਦੀ ਆਪਣੇ ਤੇ ਕਿਰਪਾ ਹੋਈ ਹੈ। ਦੇਖੋ, ਨਹੀਂ, ਕਿਸੇ ਨੇ ਬਾਤ ਨਹੀਂ ਪੁੱਛਣੀ ਸੀ। ਸਪਸ਼ਟ ਤੌਰ ਤੇ ਤੁਹਾਨੂੰ ਮੈਂ ਦੱਸ ਦਿੰਦਾ, ਬਾਕੀ ਹਲਕਿਆਂ ਦਾ ਤੁਸੀਂ ਹਾਲ ਵੇਖੀ ਜਾਂਦੇ ਹੋ। ਆਪਣੇ ਤੇ ਕੋਈ ਰਹਿਮਤ ਆ ਪਰਮਾਤਮਾ ਦੀ ਜਿਹੜੀ ਆਪਾਂ ਨੂੰ ਚਾਂਸ ਮਿਲਿਆ।